ਬ੍ਰਹਮ ਗਿਆਨੀ ਕੌਣ ਹੈ? ਬ੍ਰਹਮ ਗਿਆਨੀ ਮਨ ਸਾਚਾ, ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਇ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਇਹ ਬ੍ਰਹਮ ਗਿਆਨੀ ਦੇ ਲੱਛਣ ਹੈ, ਉਸ ਦੇ ਮਨ ਵਿੱਚ, ਮੁਖ ਵਿੱਚ ਇੱਕ ਪਰਮੇਸ਼ਰ ਦਾ ਨਾਮ ਹੈ ਔਰ ਇੱਕ ਰੱਬ ਤੋਂ ਬਿਨਾਂ ਦੂਸਰੇ ਨੂੰ ਨਹੀਂ ਵੇਖਦਾ। ਉਹਦੀ ਬਿਰਤੀ, ਉਹਦਾ ਵੇਖਣਾ ਕੈਸਾ ਹੋ ਜਾਂਦਾ ਹੈ? ਮਹਾਪੁਰਸ਼ ਭਾਈ ਕਨ੍ਹਈਆ ਜੀ ਵਰਗਾ। ਤੂੰ ਕਰਕੇ ਵੇਖ, ਸਾਰਿਆਂ ਨੂੰ ਸਮ ਬਿਰਤੀ ਨਾਲ ਵੇਖ ਕੇ ਤਾਂ ਕਰਕੇ ਵੇਖ, ਇਸ ਪ੍ਰੈਕਟੀਕਲ ਨੂੰ ਆਪਣੇ ਜੀਵਨ 'ਚ ਘਟਾ, ਫੇਰ ਵੇਖੀਂ ਗੁਰੂ ਪਿਆਰਿਓ, ਇਹੋ ਹੀ ਮਨ ਉਹੀ ਹੈ ਕਿ ਬ੍ਰਹਮ ਗਿਆਨੀ ਬਣ ਜਾਣਾ। ਜਦੋਂ ਤੇਰੇ ਅੰਦਰੋਂ ਪੁਕਾਰ ਆਵੇਗੀ ਨਾ, ਅੰਦਰੋਂ, ਜਦੋਂ ਤੂੰ ਅੰਦਰੋਂ ਬੋਲੇਗਾ, ਨਾ ਕੋ ਬੈਰੀ ਨਾਹੀ ਬਿਗਾਨਾ, ਸਗਲ ਸੰਗ ਹਮਕੋ ਬਨ ਆਏ। ਤੇ ਬ੍ਰਹਮ ਗਿਆਨੀ ਮੈਂ ਸੰਖੇਪ ਵਿਚਾਰ ਆਪ ਨਾਲ ਸਾਂਝੀ ਕਰਦਾ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਬ੍ਰਹਮ ਗਿਆਨੀ ਜਿਹੜਾ, ਉਹ ਸਦਾ ਹੀ ਨਿਰਲੇਪ ਰਹਿੰਦਾ, ਉਸ ਨੂੰ ਮਾਇਆ ਦੀ ਲੇਪ ਨਹੀਂ ਲੱਗਦੀ। ਉਸ ਨੂੰ ਮਾਇਆ ਦਾ, ਸਾਧ ਸੰਗਤ, ਜਿਹੜਾ ਮੋਹ ਦਾ ਚਿੱਕੜ ਹੈ, ਉਹ ਚਿੱਕੜ ਜਿਹੜਾ ਲਬੇੜਦਾ ਨਹੀਂ। ਪੰਕ ਜੋ ਮੁਆ ਪਗ ਨਹੀਂ ਚਾਲੈ, ਹਮ ਦੇਖੈ ਤੈ ਡੁਬੀਅਲੇ, ਉਹ ਡੁੱਬ ਗਏ ਮੋਹ ਦੇ ਚਿੱਕੜ ਵਿੱਚ। ਪਰ ਜਿਹੜਾ ਬ੍ਰਹਮ ਗਿਆਨੀ ਹੈ, ਉਸ ਨੂੰ ਮੋਹ ਦਾ ਚਿੱਕੜ ਗੰਦਾ ਨਹੀਂ ਕਰ ਸਕਦਾ, ਲੱਗਦਾ ਹੀ ਨਹੀਂ, ਕਿਉਂਕਿ ਉਹ ਨਿਰਲੇਪ ਹੋ ਜਾਂਦਾ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਫਿਰ ਸਾਧ ਸੰਗਤ, ਅੱਗੇ ਇਸੇ ਅਸ਼ਟਪਦੀ ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਬ੍ਰਹਮ ਗਿਆਨੀ ਕੈਸਾ ਹੁੰਦਾ? ਕਹਿੰਦੇ ਉਸ ਨੂੰ ਰੱਬ ਦੀ ਆਗਿਆ, ਗੁਰੂ ਦੀ ਆਗਿਆ ਬੜੀ ਚੰਗੀ ਲੱਗਦੀ। ਪ੍ਰਭ ਕੀ ਆਗਿਆ ਆਤਮ ਹਿਤਾਵੈ। ਗੁਰੂ ਦੇ ਹੁਕਮ ਨੂੰ ਸਾਧ ਸੰਗਤ ਬਹੁਤ ਪ੍ਰੇਮ ਕਰਦਾ, ਗੁਰੂ ਦੀ ਆਗਿਆ ਨੂੰ, ਗੁਰੂ ਕੇ ਬਚਨਾਂ ਨੂੰ ਪ੍ਰੇਮ ਦੇ ਨਾਲ ਪਾਲਦਾ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਉਹ ਜੀਵਨ ਮੁਕਤ ਹੈ। ਤੇ ਜਿਹੜਾ ਜੀਵਨ ਮੁਕਤ ਹੋ ਗਿਆ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਅਖੀਰ 23ਵੀਂ ਅਸ਼ਟਪਦੀ ਦੇ ਅਖੀਰਲੇ ਪਦੇ ਵਿੱਚ ਜਾ ਕੇ, ਆਪ ਮੁਕਤ ਮੁਕਤ ਕਰੈ ਸੰਸਾਰ।